ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਭੂਤੀ ਵਾਲੇ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ। ਮਖੂ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ ਮਿੱਤਰੋ। ਮਖੂ ਤੋਂ ਜਦੋਂ ਆਪਾਂ ਸੁਲਤਾਨਪੁਰ ਲੋਹੀਆਂ ਵਾਲੀ ਸਾਈਡ ਨੂੰ ਜਲੰਧਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ, ਤਾਂ ਮਖੂ ਤੋਂ ਤੁਸੀਂ ਲੋਹੀਆਂ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ, ਫਿਰ ਉਦੋਂ ਬਾਅਦ ਇੱਕ ਤੁਹਾਨੂੰ ਮੋਗੇ ਵਾਲਾ ਕੱਟ ਰਸਤਾ ਮਿਲਦਾ, ਉਹ ਨਹੀਂ ਜਾਣਾ ਤੁਸੀਂ। ਉਦੋਂ ਅੱਗੇ ਢਾਈ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਤੁਹਾਨੂੰ ਮਿੱਤਰੋ ਤੁਹਾਡੇ ਵਾਲੀ ਸਾਈਡ ਜਿਹੜੇ ਪਾਸੇ ਤੁਸੀਂ ਆ ਰਹੇ ਆ ਕਨੈਕਟਰ ਸਾਈਡ ਤੇ ਤੁਹਾਨੂੰ ਮਿਲੂਗਾ ਮਿੱਤਰੋ ਨਵਾਂ ਬਣਿਆ ਗੇਟ, ਤੇ ਨਵੇਂ ਬਣੇ ਗੇਟ ਦੀ ਨਿਸ਼ਾਨੀ ਆ। ਸਿੱਧਾ ਭੂਤੀ ਵਾਲੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਬਾਈ ਦਾ ਘਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਬਾਈ ਹੁਣਾਂ ਨੇ ਫੋਰਨ ਕੰਟਰੀ ਦੇ ਵਿੱਚ ਸਥਿਤੀ ਕੀਤੀ ਹੈ, ਇਟਲੀ ਜਾਣਾ ਵਾ, ਇਸ ਕਰਕੇ ਸਾਰੇ ਜਾਨਵਰ ਜਿਹੜੇ ਵਿਕਾਊ ਲਾਤੇ ਆ, ਉਹਨਾਂ ਦੀ ਜਾਣਕਾਰੀ ਲੈ ਦਿੰਦਾ ਤੁਹਾਨੂੰ। ਜਿਹੜਾ ਜਾਨਵਰ ਤੁਹਾਨੂੰ ਜੱਜੂਗਾ, ਗੱਲਬਾਤ ਤੁਸੀਂ ਬਾਈ ਨਾਲ ਫੋਨ ਤੇ ਤੈਅ ਕਰ ਲੈਣੀ ਆ। ਆਓ ਮਿਲਦੇ ਆ ਬਾਈ ਨੂੰ, ਕੀ ਰੰਗ ਬਾਈ ਸਾਰੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਮਹਾਰਾਜ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ, ਸਭ ਠੀਕ ਠਾਕ ਜੀ, ਤੁਸੀਂ ਸੁਣਾਓ?
ਸੇਤਾ ਦੇ ਪਰਿਵਾਰ ਜੀ? ਚਲੋ ਸ਼ੁਕਰ ਹੈ। ਅੱਛਾ, ਕੀ ਕਾਰਨ ਬਣ ਗਿਆ ਫਿਰ ਜਾਨਵਰ ਵੇਚਣ ਦਾ ਜੀ ਪਹਿਲਾਂ ਤਾਂ?
ਇਹ ਆਪਣਾ ਫਿਰ ਬਾਹਰ ਦਾ ਵੀ ਜੀ ਬਣ ਗਿਆ ਸੀ ਚੱਕਰ, ਤਾਂ ਕਰਕੇ ਮਾਲ ਆਪਣਾ ਸਾਰਾ ਵਿਕਾਊ ਕੀਤਾ ਹੋਇਆ।
ਠੀਕ ਹੈ ਜੀ, ਠੀਕ ਹੈ ਬਾਈ। ਅੱਛਾ ਬਾਈ, ਆਪਾਂ ਜਿੱਥੇ ਖੜੇ ਆ ਇੱਥੇ ਕੀ ਲੋਕੇਸ਼ਨ ਹੈ ਇਸ ਘਰ ਦੀ ਬਾਈ?
ਹਾਂਜੀ। ਇਹ ਆਪਣਾ ਪਿੰਡ ਹੈ ਮਖੂ ਤੋਂ, ਭੂਤੀ ਵਾਲਾ ਪਿੰਡ ਹੈ, ਮਖੂ ਤੋਂ ਪੰਜ ਕਿਲੋਮੀਟਰ ਹੈ, ਲੋਹੀਆਂ ਰੋਡ ਹੈ, ਮੇਨ ਰੋਡ 'ਤੇ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਮੇਨ ਰੋਡ ਤੇ ਆ ਗਿਆ ਹੈ ਜੀ।
ਹਾਂਜੀ, ਇਹਦਾ ਨਾਲ ਮੇਨ ਰੋਡ 'ਤੇ ਹੀ ਹੈ ਭਾਈ।
ਠੀਕ ਹੈ ਜੀ। ਅੱਛਾ, ਜਿਹੜਾ ਗੁਰਦੁਆਰਾ ਸਾਹਿਬ ਦੇ ਕੋਲੇ ਘਰ ਆ, ਮਤਲਬ ਜਿਵੇਂ ਕਈ ਵਾਰੀ ਫੋਨ ਨਹੀਂ ਲੱਗਦਾ, ਬੰਦਾ ਕੀ ਪੁੱਛ ਕੇ ਆ ਜਾਵੇ ਵੀ ਘਰੇ ਜਾਣਾ?
ਆਪਣਾ ਨਾਂ ਲੈ ਲੈ ਰਣਜੀਤ ਸਿੰਘ, ਘਰੇ ਜਾਣਾ ਵਾ, ਮਾਝੇ ਆਏ ਨਵੇਂ ਹੀ ਕਹਿ ਕੇ ਵੱਜਦੇ ਆ, ਨਵਿਆਂ ਦਾ ਕਹਿ ਕੇ ਆ ਸਕਦਾ ਜੀ।
ਬਸ ਮਾਝੋ ਆਏ ਨਵੇਂ ਰਣਜੀਤ ਸਿੰਘ ਘਰੇ, ਬਸ।
ਪਹਿਲੀ ਗੱਲ ਤੇ ਫੋਨ ਲੱਗੇਗਾ ਲੱਗੇਗਾ ਸੌ ਪਰਸੈਂਟ ਹੀ, ਭਾਵੇਂ ਰਾਤ ਬਾਰਾਂ ਦਿਨ ਮਰਜ਼ੀ।
ਠੀਕ ਠੀਕ ਹੈ ਜੀ। ਅੱਛਾ ਮਹਾਰਾਜ, ਇਹ ਜਾਨਵਰ ਵੇਚਣੇ ਸਾਰੇ ਆਪਾਂ ਹਨਾ, ਤੇ ਪਹਿਲੇ ਨੰਬਰ ਵਾਲੀ ਮੈਂ ਤੋਂ ਸ਼ੁਰੂਆਤ ਕਰ ਲੈਂਦੇ, ਕੀ ਡਿਟੇਲ ਆ ਪਈ ਜਾਂਦੀ?
ਹਾਂਜੀ ਹਾਂਜੀ। ਇਹ ਵੀਰ ਜੀ ਤੀਜੇ ਸੂਏ ਲਈ ਗੱਭਣ ਆ, ਦੋ ਮਹੀਨਿਆਂ ਦੀ ਗੱਭਣ ਆ, ਜੇ ਚੈੱਕ ਪਾਸ ਨਹੀਂ ਹੋਈ ਵੀ।
ਠੀਕ ਹੈ ਜੀ, ਠੀਕ ਹੈ ਜੀ।
ਅੱਠ ਲੀਟਰ ਦੁੱਧ ਆ ਦੋ ਟਾਈਮਾਂ ਦਾ।
ਦੋਵਾਂ ਟਾਈਮਾਂ ਦਾ ਅੱਠ ਲੀਟਰ ਦੁੱਧ ਆ।
ਹਾਂ, ਬੱਚਾ ਨਹੀਂ ਇਹਦੇ ਮਗਰ ਹੈਗਾ, ਪਹਾੜੇ ਤੇ ਮਿਲਦੀ ਥਾਪੀ ਮਾਰ ਕੇ ਜਿਸ ਤਰ੍ਹਾਂ ਮਰਜ਼ੀ, ਨਾ ਕੋਈ ਟੀਕਾ ਨਾ ਕੋਈ।
ਠੀਕ ਹੈ, ਮਤਲਬ ਪਹਾੜਾ ਪਾ ਕੇ ਬਹਿ ਜਾਓ ਤੇ ਮਿਲ ਪੈਂਦੀ ਆ।
ਹਾਂਜੀ ਹਾਂਜੀ।
ਕੋਈ ਮੰਨ ਲਾ ਹੱਥ ਹੁੱਥ ਤਾਂ ਨਹੀਂ ਕਰਦੀ
ਨਾ ਨਾ ਨਾ, ਭਾਵੇਂ ਨਿੱਕਾ ਜਿਹਾ ਜਵਾਕ ਬਹਿ ਕੇ ਚੋਲੇ ਜੀ।
ਇੰਨੀ ਚੋਣ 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 ਨੂੰ ਠੰਡੀ ਆ।
ਮੈਂ ਹਾਂ ਬਿਲਕੁਲ।
ਅੱਛਾ, ਦੁੱਧ ਅੱਠ ਲੀਟਰ ਆ, ਤਾਜੀ ਕਿੰਨਾ ਦੁੱਧ ਦੇਗੀ ਸੀ ਇਹ?
ਤਾਜੀ ਇਹ ਕਰ ਗਈ ਚੌਦਾਂ ਲੀਟਰ।
ਠੀਕ ਹੈ ਜੀ।
ਹਾਂਜੀ।
ਇਹਦਾ ਫਿਰ ਰੇਟ ਬਾਈ ਜੀ?
ਰੇਟ ਇਹਨਾਂ ਦਾ ਫੋਨ ਤੇ ਕਰਾਂਗੇ ਜੀ।
ਕੱਢਿਓ ਬਾਹਰ ਨੂੰ, ਤੋਰਿਓ ਮਾੜਾ, ਖੋਲ ਦਿਓ ਇਹਨੂੰ ਜੀ। ਸੂਆ ਇਹ ਕਿੰਨਵੇਂ ਲਈ ਗੱਭਣ? ਤੀਜੇ ਲਈ ਜੀ।
ਇਹ ਤੀਜੇ ਲਈ ਗੱਭਣ ਹੈ ਵੀਰ ਜੀ।
ਠੀਕ ਹੈ। ਲੈ ਮਿੱਤਰੋ, ਦੋਵਾਂ ਮਹੀਨਿਆਂ ਦੀ ਗੱਭਣ ਆ, ਚੈੱਕ ਕਰਵਾ ਲਈ ਤੁਸੀਂ ਕਿ ਨਹੀਂ ਹਜੇ ਵੀ?
ਨਹੀਂ ਵੀਰ ਜੀ, ਚੈੱਕ ਅਸੀਂ ਸਾਢੇ ਤਿੰਨਾਂ ਤੋਂ ਤਿੰਨਾਂ ਤੋਂ ਪਲੱਸ ਹੀ ਕਰਾਉਂਦੇ ਆ,
ਵੀ ਮੰਨ ਲਓ ਕਹਿਣ ਤੋਂ ਭਾਵੇਂ ਵੀ ਹੈ ਗੱਭਣ, ਹਜੇ ਚੈੱਕ 'ਚ ਨਹੀਂ ਆਉਂਦੀ।
ਚੈੱਕ ਨਹੀਂ ਅਜੇ ਹੋਈ। ਹਾਂਜੀ।
ਓਕੇ, ਠੀਕ ਹੈ ਜੀ। ਗੱਲ ਹੈ ਵੀ ਮਿੱਤਰੋ, ਦੋ ਮਹੀਨੇ ਹੋ ਗਏ, ਤੁਸੀਂ ਆਪਦੀ ਜੇ ਕੋਈ ਤੁਹਾਡਾ ਭਾਈਚਾਰਾ ਡਾਕਟਰ ਕਰਦਾ ਚੈੱਕ ਤਾਂ ਤੁਸੀਂ ਕਰਵਾ ਸਕਦੇ ਆ।
ਕੋਈ ਡਾਕਟਰ ਕੋਈ ਚੈੱਕ ਚੰਗਾ ਕੋਈ ਕਹਿ ਦੇ ਵੀ ਕਰ ਦੇਗਾ ਤਾਂ ਕਰਵਾ ਵੀ ਸਕਦਾ ਕੋਈ ਅਗਲਾ।
ਵੈਸੇ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਤੇ ਚੈੱਕ ਕਲੀਅਰ ਹੁੰਦਾ ਪਸ਼ੂ, ਬਾਕੀ ਤਾਂ ਟੇਵੇ ਹੁੰਦੇ ਆ, ਦੇਖ ਸਕਦੇ ਆ ਮਿੱਤਰੋ। ਲਿਓ ਜੀ। ਔਰ ਦੁੱਧ ਅੱਠ ਲੀਟਰ ਹੈਗਾ, ਇਹਦੇ ਤਾਂ ਦੋਵੇਂ ਟਾਈਮ ਮਿਲਦੀ ਆ, ਮਿਲਦੀ ਇਹ ਪਹਾੜੇ ਤੇ ਆ, ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ ਮਿੱਤਰੋ। ਅੱਖਾਂ ਦੇ ਵਿੱਚ ਜਵਾਬ ਮਾਰਕਿੰਗ ਜਿਹੜੀ ਪੂਰੀ ਹੈਗੀ ਆ। ਬਾਕੀ ਢਾਂਚੇ ਵੱਲੋਂ ਸਰੀਰਕ ਵਾਲੇ ਪੱਖ ਤੋਂ ਮੈਂ ਚੰਗੀ ਆ, ਸੀਲ ਠੰਡੀ ਆ। ਜਿਹੜਾ ਜਿਹੜੇ ਭਰਾ ਨੂੰ ਜਚੂਗੀ ਤੁਸੀਂ ਤਸੱਲੀ ਕਰਨਾ ਤੁਹਾਡਾ ਫਰਜ਼ ਆ ਹਰ ਇੱਕ ਪੱਖ ਤੋਂ, ਤੇ ਤੁਸੀਂ ਕਰਨੀ ਵੀ ਆ। ਤੇ ਬਾਈ ਦੋ ਨੰਬਰ ਤੇ ਜਿਹੜੀ ਮੈਂ ਇਹਦੇ ਬਾਰੇ ਦੱਸਿਓ ਜੀ।
ਇਹਦੇ ਵਿੱਚ ਜੀ ਦਸ ਲੀਟਰ ਪੱਕਾ ਦੁੱਧ ਆ ਤੇ ਗਾਂ ਅਜੇ ਨਹੀਂ ਗੱਭਣ ਹੋਈ ਵੀ, ਮਗਰ ਇਹਦੇ ਕੱਟੀ ਆ, ਪਿਸਟਲ ਦੀ ਕੱਟੀ ਆ।
ਜੀ। ਠੀਕ ਹੈ ਜੀ। ਆਹ ਕੱਟੀ ਪਿਸਟਲ ਦੀ ਹੈ ਜੀ, ਆਪਾਂ ਤਾਂ ਕੱਟੀ ਵਿਖਾ ਦੀ।
ਹਾਂਜੀ, ਪਿਸਟਲ ਥਾਂ ਦੀ ਕੱਟੀ ਆ ਜੀ।
ਠੀਕ ਹੈ ਬਾਈ, ਹੱਥੀ ਟੀਕਾ ਭਰਾਏ ਬਾਈ ਇਹਦਾ ਹਨਾ?
ਹਾਂਜੀ ਹਾਂਜੀ, ਹੱਥੀਂ ਆਪਣੇ ਹੱਥੀਂ ਜੀ,
ਠੀਕ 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 ਹੈ ਜੀ। ਅੱਛਾ, ਦੁੱਧ ਦਸ ਲੀਟਰ ਐਨ ਤਿਆਰ ਆ ਕੰਡੇ ਵਾਲਾ।
ਬਿਲਕੁਲ ਕੰਡੇ ਵਾਲਾ ਜੀ।
ਠੀਕ ਹੈ, ਚੋਣ ਚਾਣ ਠੰਡੀ ਹੈ ਜੀ।
ਉਤਰਾਂ ਦੇ ਭਾਵੇਂ ਬਾਰਾਂ ਵੀ ਵਿਖਾਈ ਜਾਈਏ ਕਹਿ।
ਤੋਲ ਕੇ ਦਸ ਲੀਟਰ ਕੰਡੇ ਵਾਲਾ ਦੁੱਧ ਤਿਆਰ ਹੈ ਜੀ।
ਤਿਆਰ ਹੈ, ਤਿਆਰ ਹੈ ਦੋ ਟਾਈਮਾਂ ਦਾ ਜੀ।
ਠੀਕ ਠੀਕ ਹੈ ਮਹਾਰਾਜ, ਠੀਕ ਹੈ। ਅੱਛਾ, ਇਹਦੇ ਮਗਰ ਆ ਗਈ ਕੱਟੀ।
ਇਹਦੇ ਮਗਰ ਕੱਟੀ ਪਿਸਟਲ ਸਾਣ ਦੀ।
ਚੋਣ ਲਿਆ ਉਹਦੇ ਬਾਹਾਂ ਦੀ ਮਾਰਕਿੰਗ ਮੁਰਕਿੰਗ ਬਹੁਤ ਕਮਾਲ ਆ ਹਨਾ।
ਹਾਂਜੀ,
ਹੂੰ, ਨਹੀਂ ਠੀਕ ਹੈ ਜੀ, ਲਿਓ ਜੀ, ਲੇਵੇ ਭਾਂਡੇ ਨੂੰ ਖਰੀ ਹੈ ਜਿੰਨੀ ਹੈਗੀ ਹੈ। ਹੂੰ, ਦੇਖ ਸਕਦੇ ਹੋ ਮਿੱਤਰੋ ਤੁਸੀਂ ਕਰਮ ਵਾਲੀ ਨੂੰ। ਅੱਛਾ ਬਾਈ, ਇਹਦਾ ਰੇਟ ਜੀ ਫਿਰ?
ਇਹ ਵੀ ਇਹ ਵੀ ਕੋਈ ਹੱਥ ਦਾ ਨਹੀਂ ਕਰਦੀ, ਇਹਦਾ ਵੀ ਫੋਨ ਤੇ ਹੀ ਹੈ ਵੀਰ ਜੀ।
ਠੀਕ ਹੈ ਜੀ। ਇਹਨੇ ਤਾਜੀ ਨੂੰ ਦੁੱਧ ਕਿੰਨਾ ਕੁ ਦੇਤਾ ਸੀਗਾ ਬਾਈ?
ਇਹਨੇ ਵੀ ਦਿੱਤਾ ਸੀ ਸਾਢੇ ਪੰਦਰਾਂ ਪੰਦਰਾਂ ਦੇ ਕਰੀਬ ਆ ਚੋਇਆ ਜੀ ਇਹਦਾ ਆਪਾਂ।
ਮੇਰਾ ਮਨ ਤਾਂ ਕਹਿੰਦਾ ਜੇ ਹੁਣ ਵੀ ਕੋਈ ਟਿਕਾ ਕੇ ਸੇਵਾ ਕਰ ਰਿਹਾ, ਮੈਂ ਬਾਰਾਂ ਤੇ ਜਾ ਵੜੂਗੀ ਬਾਈ।
ਹਾਂਜੀ, ਜਾ ਵੜੇਗੀ, ਜਾ ਵੜੇਗੀ, ਜਾ ਵੜੇਗੀ।
ਹੈਂ, ਜਾਵੜਨ ਨੂੰ ਮੈਂ ਕੁਆਲਿਟੀ ਬਹੁਤ।
ਆਪਾਂ ਸਿਰਫ ਪੱਠਿਆਂ ਪੱਠਿਆਂ ਤੇ ਤੁਹਾਨੂੰ ਦੱਸਣ ਦਾ, ਦਾਣਾ ਕੋਈ ਆਪਾਂ ਜ਼ਿਆਦਾ ਨਹੀਂ ਇਹਨੂੰ ਪਾਉਂਦੇ, ਕਿਲੋ ਉਹਲੇ ਕਿਲੋ ਉਹਲੇ ਪਾਉਂਦੇ ਆ।
ਠੀਕ ਹੈ ਜੀ, ਠੀਕ ਹੈ ਬਾਈ।
ਜੇ ਕੋਈ ਚਾਰ ਕਿਲੋ ਪੰਜ ਕਿਲੋ ਦਾਣਾ ਪੈ ਜੇ, ਇਹ ਹੁਣ ਵੀ ਬਾਰਾਂ ਕਰ ਸਕਦੀ ਹੈ।
ਹੂੰ, ਬਾਰਾਂ ਕਰ ਸਕਦੀ ਮੈਂ ਮੈਂ ਦੁੱਧ ਵਾਲੀ ਮੈਂ ਆ।
ਜਿਹੜੀ ਗੱਲ ਹੈ, ਆਪਾਂ ਪੱਠਿਆਂ ਪੱਠਿਆਂ ਦਾ ਦੱਸਣ ਦਾ ਜਿੰਨਾ ਚੋਇਆ।
ਹੂੰ, ਆਹ ਕੱਟੀ ਇਹ ਕਿੰਨੇ ਚਿਰ ਦੀ ਹੈ ਜੀ?
ਕੱਟੀ ਹੋ ਹੀ ਗਈ ਹੈ ਜੀ ਤਿੰਨ ਕੁ ਸਾਲ ਦੇ ਕਰੀਬ।
ਤਿੰਨ ਸਾਲ ਦੇ ਕਰੀਬ।
ਹਾਂਜੀ,
ਠੀਕ ਹੈ ਜੀ। ਤੇ ਇਹ ਬਣੀ ਬੁਣੀ ਹੈ ਕਿ ਨਹੀਂ ਜੀ?
ਇੱਕ ਨਾ ਬਣੀ ਸੀ ਤੇ ਨਹੀਂ ਟਿਕੀ, ਮੁੜ ਕੇ ਨਹੀਂ ਆਪਾਂ ਭਰਾਇਆ ਟੀਕਾ ਜੇ।
ਮਤਲਬ ਇੱਕ ਵਾਰੀ ਫਿਰ ਫਿਰ ਗਈ ਆ, ਫਿਰ ਪਾ ਗਈ ਆ।
ਹਾਂਜੀ ਹਾਂਜੀ,
ਠੀਕ ਹੈ। ਦੋਂਦੀ ਤਾਂ ਚੌਗੀ ਹੋ ਗਈ ਹੋਊਗੀ ਹੈ ਨਾ?
ਇਹ ਮਿਸਣਾ ਚੌਗੀ ਹੋ ਗਈ ਹੈ ਜੀ।
ਚੌਗੀ ਹੋ ਗਈ, ਸਾਹ ਵੱਲੋਂ ਥੋੜੀ ਟੁੱਟ ਗਈ ਹੈ ਨਾ।
ਹਾਂਜੀ ਹਾਂਜੀ,
ਹੂੰ, ਇਹ ਕਿੰਨੇ ਦੇ ਦੇਂਗੇ ਬਾਈ?
ਇਹਦਾ ਮੁੱਲ ਤੇ ਆਪਾਂ ਪੰਜਾਹ ਹਜ਼ਾਰ ਕਰਦੇ ਹਾਂ, ਕੋਈ ਨਹੀਂ ਮਾਨਤਾਨ ਆਪਾਂ ਕਰ ਦਾਂਗੇ ਜਿੰਨਾ ਵੀ ਹੋ ਸਕਿਆ ਜੀ।
ਠੀਕ ਠੀਕ ਹੈ, ਠੀਕ ਹੈ। ਲੈ ਮਿੱਤਰੋ, ਇਹਦਾ ਫੋਨ ਬਾਈ ਦਾ ਮੁੱਲ ਪੰਜਾਹ ਹਜ਼ਾਰ ਰੁਪਈਆ ਆਪਾਂ ਮਾਨਤਾਨ ਕਰ ਦਿਆਂਗੇ। ਠੀਕ ਹੈ ਬਾਈ ਜੀ। ਹੁਣ ਆ ਜਾਓ ਮਿੱਤਰੋ ਜਰਸੀ ਵੈੜ ਵਾਲੇ, ਜਿਨ੍ਹਾਂ ਨੇ ਗਾਂ ਲੈਣੀ, ਗਾਂ ਵੀ ਦਿਖਾਉਣਾ ਤੁਹਾਨੂੰ ਇੱਕ।
ਚਾਹ ਮਨ ਹੋਇਆ ਘਰੇ ਰੱਖਣ ਵਾਲਾ ਤੇ।
ਇਹ ਕਿੰਨੇ ਚਿਰ ਦੀ ਗੱਭਣ ਗਾਂ ਲਾਲ ਜੀ?
ਇਹ ਵੀ ਜੀ ਸੱਤਾਂ ਮਹੀਨਿਆਂ ਦੀ ਗੱਭਣ ਆ, ਅੱਠਵਾਂ ਸਟਾਰਟ ਹੀ ਆ ਇਹਦਾ ਜੀ।
ਠੀਕ ਹੈ ਜੀ, ਠੀਕ ਹੈ। ਦੁੱਧ ਹੁਣ ਜੀ?
ਦੁੱਧ ਦੇ ਹੁਣ ਤੇ ਪੰਜ ਕੁ ਲੀਟਰ ਹੈਗਾ, ਵੈਸੇ ਡਰਾਈ ਕਰਦੇ ਪਏ ਹੁਣ।
ਹੁਣ ਡਰਾਈ ਵਾਲੇ ਪਾਸੇ ਨੂੰ ਤੋਰਿਆ ਹੋਇਆ ਇਹਨੂੰ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਉਂਝ ਤਾਜੀ ਕਿੰਨੇ ਕੁ ਦੇ ਗਈ ਸੀ ਇਹ ਦੁੱਧ ਬਾਈ?
ਇਹ ਕਰ ਗਈ ਸੀ ਤੇਰਾਂ ਲੀਟਰ ਜੀ।
ਠੀਕ ਹੈ। ਥੱਲੋਂ ਬਹੁਤ ਤਿਆਰੀ ਕਰਦੀ ਹੋਣੀ ਹਨਾ ਬਾਈ?
ਥੱਲਿਓਂ ਪੂਰੀ ਬਣ ਜਾਂਦੀ ਹੈ ਤਾਂ ਬੈਠਾ ਨਹੀਂ ਜਾਂਦਾ ਜਦੋਂ ਖੁੱਲੀ ਸੋਹਣਾ ਬਣਦੀ ਲੇਵਾ।
ਹੂੰ ਹੂੰ, ਲੇਵਾ ਤਾਂ ਹੋਣੀ ਕਰਮ ਵਾਲੀ ਨੂੰ ਚੰਗਾ ਵਾ, ਸਾਹ ਵੱਲੋਂ ਥੋੜੀ ਜਿਹੀ ਵੈੜ ਚੰਗੀ ਆ ਘਰੇ ਰੱਖਣ ਵਾਲੇ ਬੰਦੇ ਨੂੰ।
ਹਾਂਜੀ, ਠੰਡੀ ਇੰਨੀ ਹੈ ਜੇ ਬੰਗਾ ਪਾਓ ਭਾਵੇਂ ਇਤਰੇ ਬਹਿ ਜਾਓ, ਕੋਈ ਗੱਲ ਨਹੀਂ, ਭਾਵੇਂ ਇਤਰਾ ਖਿਲਾਰ ਕੇ ਵਿਹੜੇ ਜਿੱਥੇ ਮਰਜ਼ੀ ਬਹਿ ਜਾਓ, ਦੋਵੇਂ ਠੰਡੀਆਂ ਜੀ ਗਾਵਾਂ।
ਹੂੰ, ਅੱਛਾ ਜੀ, ਸੀਲ ਠੰਡੀ ਆ। ਠੀਕ ਹੈ, ਠੀਕ ਹੈ ਜੀ। ਇਹਦਾ ਰੇਟ ਫਿਰ ਬਾਈ?
ਮੁੱਲ ਇਹਦਾ ਵਿੱਚ ਜੀ ਚਾਲੀ ਹਜ਼ਾਰ।
ਇਹਦਾ ਚਾਲੀ ਹਜ਼ਾਰ ਮੁੱਲ ਆ, ਮਾਨਤਾਨ ਵਿੱਚੋਂ ਕਰ ਦਿਆਂਗੇ ਜੀ।
ਹਾਂਜੀ, ਮਾਨ ਤਾਨ ਕਰਾਂਗੇ ਜੀ ਫੁੱਲ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਇਹਦੇ ਬਾਰੇ ਦੱਸਿਆ ਜੀ ਜੀ ਇਹ ਵੀ ਗੱਭਣ ਹੀ ਆ ਬਾਈ?
ਇਹ ਵੀ ਗੱਭਣੀ ਆ ਵੀਰ ਜੀ,
ਠੀਕ ਹੈ। ਇਹ ਕਿੰਨੇ ਚਿਰ ਦੀ ਗੱਭਣ ਆ ਜੀ?
ਇਹ ਵੀ ਸੱਤਾਂ ਮਹੀਨਿਆਂ ਦੀ ਹੈ ਜੀ।
ਠੀਕ ਹੈ। ਇਹ ਬਾਲੀ ਲੱਸੀ ਕਰਦੀ ਥੋੜੀ ਜਿਹੀ ਹਨਾ,
ਇਹ ਥੋੜੀ ਜਿਹੀ
ਚਿੱਤਰ ਚੁੱਤਰਾਂ ਨਾਲ ਵੀ ਕਈ ਵਾਰੀ ਫਰਕ ਪੈ।
ਚਿਚਰਾਂ ਕਰਕੇ ਇੱਕ ਨਾ ਲਿਆਂਦੀ ਸੀ ਤੇ ਉਦੋਂ ਨਾ ਥੋੜਾ ਜਿਹਾ ਬੁਖਾਰ ਹੋ ਗਿਆ, ਉਹਦੇ ਚੱਕਰ 'ਚ ਫਿਰ ਥੋੜੀ ਜਿਹੀ ਇੱਕ ਦੁੱਧ ਦਿੰਦੀ ਰਹੀ ਚੰਗਾ ਏ।
ਹੂੰ, ਡਾਉਣ ਪੈ ਗਈ। ਦੁੱਧ ਕਿੰਨਾ ਦੇਗੀ ਬਈ ਇਹ?
ਦੁੱਧ ਇਹ ਕੱਢ ਗਈ ਸਤਾਰਾਂ ਅਠਾਰਾਂ ਲੀਟਰ।
ਠੀਕ ਹੈ ਬਾਈ, ਠੀਕ ਹੈ। ਹੁਣ ਕਿੰਨਾ ਹੋਊਗਾ ਬਾਈ ਹੁਣ?
ਸੱਚ ਹੁਣ ਤੇ ਡਰਾਈ ਕੀਤੀ ਛੱਡੀ ਹੋਈ ਹੈ, ਹੁਣ ਤੇ ਪਰਸੋਂ ਚੌਥ ਦੀ ਨਾ ਛੱਡੀ ਹੋਈ, ਹੁਣ ਨਹੀਂ ਚੋਂਦੇ ਆਪਾਂ।
ਛੱਡੀ ਹੋਈ ਦੁੱਧ। ਥਣ ਤਾਂ ਪਾਸ ਕਰਾ ਜੂਗੀ।
ਹਾਂ, ਥਣ ਪਾਸ ਕਰਾ ਦੂਗੀ।
ਹੂੰ, ਠੀਕ ਹੈ ਜੀ। ਲੈ ਮਿੱਤਰੋ, ਦੁੱਧੋਂ ਦਾ ਡਰਾਈ ਹੋਈ ਹੋਈ ਹੈ, ਪਰ ਥਣ ਪਾਸ ਜ਼ਰੂਰ ਲੇਕਿਨ ਕਰਾ ਜੂਗੀ ਇੱਕ ਦੋ ਦਿਨਾਂ ਦੇ, ਕਿਉਂਕਿ ਹਜੇ ਨੇ ਹੂੰ ਉਹ ਮਾੜਾ ਟ੍ਰਾਂਸਲੇਸ਼ਨ ਕਰਦੇ ਦੋਵਾਂ ਗਾਵਾਂ ਨੂੰ, ਫਿਰ ਟਿਕਾਣੇ ਲੱਗਣਗੀਆਂ ਗਾਵਾਂ, ਹਨਾ ਜੀ।
ਹਾਂਜੀ, ਹੁਣ ਬਸ ਇਹਨੂੰ ਛੱਡੀ ਤਾਂ ਹੀ ਆ ਵੀ ਹੁਣ ਇਹਨੂੰ ਫੀਡ ਫੂਡ ਪਾਉਣੇ ਆ ਨਾ। ਹਾਂਜੀ ਹਾਂਜੀ, ਹੁਣ ਬਸ ਇਹੋ ਹੀ ਹੈ ਜੀ, ਬਸ ਉਹੋ ਹੀ ਆ।
ਇਹਦਾ ਆਹ ਵੈੜ ਜਿਹੜੀ ਹੈ ਬਾਈ, ਇਹਦਾ ਥਣ ਥੁਣ ਤੋਂ ਓਕੇ ਆ ਜਾਂ ਚੱਲਾਲ ਦਾ?
ਚਾਰੇ ਥਣ ਓਕੇ ਆ ਜੀ, ਜਿਸ ਤਰ੍ਹਾਂ ਮਰਜੀ ਭਾਵੇਂ ਕੋਈ ਧਾਰ ਬਣਾ ਮਾਰੇ, ਆਪਣੀ ਗਰੰਟੀ ਤੇ ਲੈ ਜੇ।
ਇਹ ਕਿੰਨੇ ਦੀ ਦੇ ਦੇਂਗੇ? ਹਾਂ ਨਾ ਕਾਟੇ ਬਾੜ ਇਹ ਕਿੰਨੇ ਦੀਆਂ ਦੇ ਦੇਂਗੇ? ਉਹ ਕਿੰਨੇ ਦੀ ਤੇ ਕਿੰਨੇ ਦੀ ਕਾਟੇ ਬਾਟੇ?
ਇਹਦਾ ਚਾਲੀ ਮੰਗਿਆ, ਇਹਦਾ ਸੱਠ, ਆਪਾਂ ਮਾਨਤਾਨ ਜੋ ਵੀ ਹੋ ਸਕੇ ਖੁੱਲਾ ਕਰ ਦਾਂਗੇ।
ਖੁੱਲਾ ਕਰ ਦੇ। ਠੀਕ ਹੈ ਜੀ।
ਹਾਂਜੀ,
ਇਹਦਾ ਮਾੜਾ ਕਾਟੇ ਬਾਟੇ ਕਰਕੇ ਜਾਵਾਂ ਹਾਂ ਨਾ
ਜਮਾ ਹਾਂ ਨਾ ਨੱਬੇ ਦਾ ਦੇ ਦਾਂਗੇ ਜੋੜਾ ਜੀ।
ਜੋੜਾ। ਠੀਕ ਹੈ ਜੀ।
ਹਾਂਜੀ, ਹੋਰ ਵੀ ਜੇ ਕੋਈ ਚਾਹਵਨ ਸੱਜਣ ਕੋਈ ਥੋੜਾ ਪਤਾ ਕਰਾਊ, ਕਰ ਦਾਂਗੇ।
ਤੇ ਇਹਦੇ ਬਾਰੇ ਦੱਸੀ ਬਈ। ਠੀਕ ਹੈ, ਠੀਕ ਹੈ, ਇਹਦੇ ਬਾਰੇ ਦੱਸਿਓ ਜੀ, ਇਹਦੇ ਕੀ ਜੀ?
ਇਹ ਬੱਲੂ ਟੂ ਦਾ ਕਟਾ ਹੈ ਜੀ, ਮੁੱਲ ਤੇ ਇਹਦਾ ਆਪਣਾ ਪੰਜਾਹ ਹਜ਼ਾਰ ਰੁਪਇਆ, ਮਾਨਤਾਨ ਆਪਾਂ ਕਰ ਦਾਂਗੇ।
ਮੁੱਲ ਪੰਜਾਹ ਹਜ਼ਾਰ ਰੁਪਏ ਮੰਨਤਾ, ਬੱਲੂ ਟੂ ਦਾ ਹੈ।
ਬੱਲੂ ਟੂ ਦਾ ਕਟਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਹੈ ਜੀ। ਮੈਂ ਸਮਝਿਆ ਨਹੀਂ ਇਹ ਵੀ ਹਨਾ, ਥੋੜਾ ਦੰਦੋਂ ਤਾਂ ਚੌਕਾ ਹੋ ਗਿਆ ਹੋਊਗਾ ਬਾਈ।
ਨਹੀਂ, ਅਜੇ ਦੋਂਦੇ ਪੱਧਰੇ ਕਰਦਾ ਪਿਆ ਜੀ, ਇਹ ਪੱਧਰੇ ਕਰਦਾ ਪਿਆ ਅਜੇ, ਚੌਗਾ ਨਹੀਂ ਹੋਇਆ, ਦੋਂਦੇ ਹੀ ਅਜੇ ਪੱਧਰੇ ਕਰਨ ਦਿਆ ਵਾ, ਪਰ ਨਹੀਂ ਅਜੇ।
ਦੋ ਦਿਨ ਪੱਧਰੇ ਕਰ ਲੈ ਪੁੱਤ ਵਿਖਾ ਦੇ। ਹਾਂ ਇਹ ਮੇਰੇ ਬੱਲੂ ਟੂ ਦਾ। ਇਹ ਫਿਰ ਆਪਦੇ ਤੁਸੀਂ ਖਰੀਦਿਆ ਸੀਗਾ ਜਾਂ ਹੱਥੀਂ ਟੀਕਾ ਟੂਕਾ ਆਪਣਾ?
ਇਹ ਇਹ ਨਿੱਕਾ ਜਿਹਾ ਲਿਆ ਸੀ ਉਹਦੇ ਕੱਟੇ ਵਾਂਗੂ ਹੀ, ਛੋਟਾ ਹੀ ਲਿਆ ਸੀ ਕਿਸੇ ਤੋਂ, ਸੱਜਣ ਤੋਂ ਕਿਸੇ ਤੋਂ ਲਿਆ ਸੀ ਆਪਣੇ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਾਈ ਨੂੰ ਸ਼ੌਂਕ ਤਾਂ ਬਹੁਤ ਸੀ, ਪਰ ਹੁਣ ਤਿਆਰੀ ਉੱਧਰ ਕਰ ਲਈ ਹੈ ਨਾ ਬਾਈ, ਜਹਾਜ਼ ਦਾ ਝੂਟਾ ਲੈਣਾ ਹੁਣ।
ਹਾਂਜੀ,
ਠੀਕ ਹੈ,
ਬਸ ਉਹਦਾ ਚੱਕਰ ਜਿਹਾ ਤਰ੍ਹਾਂ ਲਿਆ ਤਾਂ ਕਿਸੇ ਆਪਣੇ ਖਾਸ ਸੱਜਣ ਤੋਂ ਹੀ।
ਠੀਕ ਹੈ। ਇਹਦਾ ਰੇਟ ਬਾਈ ਫਿਰ?
ਇਹਦਾ ਪੰਜਾਹ ਹਜ਼ਾਰ ਹੈ, ਮਾਨਤਾਨ ਆਪਾਂ ਜਿੰਨਾ ਵੀ ਹੋ ਸਕਾ ਕਰ ਦਾਂਗੇ ਜੀ।
ਠੀਕ ਹੈ। ਨੰਬਰ ਦੱਸਿਆ ਜੀ ਆਪਣਾ ਜੀ?
ਨੰਬਰ ਹੈਗਾ ਚੁਰਾਸੀ ਸੈਂਤੀ ਪਚਵੰਜਾ ਬਾਈ ਛਿਆਸੀ,
ਚੁਰਾਸੀ ਸੈਂਤੀ ਬਾਈ ਪਚਵੰਜਾ ਬਾਈ ਛਿਆਸੀ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਗੱਲਬਾਤ।
ਪਚਵੰਜਾ ਬਾਈ ਛਿਆਸੀ। ਹਾਂਜੀ
ਪਿੰਡ ਭੁੱਤੀ ਵਾਲਾ, ਜ਼ਿਲ੍ਹਾ ਹੈਗਾ ਫਿਰੋਜ਼ਪੁਰ ਮਿੱਤਰੋ, ਸੁਲਤਾਨਪੁਰ ਲੋਹੀਆਂ ਰੋਡ ਦੇ ਉੱਤੇ ਇਹ ਪਿੰਡ ਆ।
ਹਾਂਜੀ।
ਨਵਾਂ ਬਣਿਆ ਗੇਟ ਆ ਜਿਹੜਾ, ਉਸ ਪਿੰਡ ਦੀ ਸਿੱਧੀ ਸੜਕ ਆਉਂਦੀ ਆ। ਬਾਕੀ ਕਾਰਵਾਈ ਤੁਹਾਡੇ ਹੱਥ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।